ਸਾਡਾ ਦੋਸਤ ਹੈ, ਡਾਕਟਰ ਹੈ ਉੱਥੇ ਮੋਗੇ, ਹੈ ਨਾ?
ਹਾਂਜੀ।
ਉਹਦੀ ਉਹਦੀ ਬੇਟੀ ਡਾਕਟਰ ਸੀ, ਉਹਦਾ ਵਿਆਹ ਸੀਗਾ। ਬਹੁਤ ਅੱਛਾ ਵਿਆਹ ਕੀਤਾ ਉਹਨੇ।
ਹਾਂਜੀ।
ਸਕਾਈ ਰਿਗ ਜਿਹੜਾ ਮੋਗੇ ਕੋਲੇ ਹੈਗਾ ਪੈਲਸ ਹੈਗਾ ਉੱਥੇ, ਚੰਗਾ ਚੰਗਾ ਪੈਲਸ ਹੈ ਨਾ, punjab ਦੇ ਚੰਗਿਆਂ ਪੈਲਸਾਂ 'ਚ ਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਉਹਨਾਂ ਨੇ ਚੰਗੀ ਵਿਸਕੀ ਵੁਸਕੀ ਵਧੀਆ ਸਰਵ ਕੀਤੀ ਤੇ ਸਾਡੇ ਟੇਬਲ 'ਤੇ ਜੀ ਇੱਕ ਉਹਨਾਂ ਦਾ ਰਿਸ਼ਤੇਦਾਰ ਸੀਗਾ, ਐਨ ਆਰ ਆਈ, ਬਹਿ ਗਿਆ ਆ ਕੇ।
ਹੂੰ। ਅੱਛਾ ਜੀ।
ਉਹੀ ਗੱਲਾਂ ਸੁਣਾਉਣ ਲੱਗ ਪਿਆ ਆਪਣੀਆਂ ਕੈਨੇਡਾ ਕੈਨੇਡਾ ਦੀਆਂ ਨਾ, ਵੀ ਸਾਡੇ ਉੱਥੇ ਇਹ ਹੁੰਦਾ ਜੀ, ਸਾਡੇ ਉੱਥੇ ਉਹ ਹੁੰਦਾ, ਹੈ ਨਾ।
ਅੱਛਾ।
ਚਲੋ ਜੀ, ਇੰਨੀ ਦੇਰ ਨੂੰ ਉਹਨੇ ਸਕੌਚ ਸੀਗੀ ਸ਼ਵਾਜ਼ ਰੀਗਲ, ਹੋਰ ਵੀ ਸੀਗੀਆਂ, ਸ਼ਵਾਜ਼ ਰੀਗਲ ਦੀ ਬੋਤਲ ਰੱਖਤੀ।
ਹਾਂਜੀ।
ਕਹਿੰਦਾ ਬਾਈ ਜੀ ਨਾ ਇੱਥੇ ਸਾਰੀ ਲੱਗੀ ਮਿਲਦੀ ਹੈ, ਜਿੰਨੀ ਸਕੌਚ ਹੁੰਦੀ ਹੈ ਨਾ ਇੱਥੇ ਸਾਰੀ, ਕਹਿੰਦਾ ਇਹ ਲੱਗੀ ਹੁੰਦੀ ਹੈ, ਕਹਿੰਦਾ ਇਹ ਸਪੂਰੀਅਸ ਹੁੰਦੀ ਹੈ ਇਹ, ਹੈ ਨਾ।
ਹਾਂਜੀ। ਹਾਂਜੀ। ਹਾਂ।
ਤੇ ਕਹਿੰਦਾ ਸਕੌਚ ਤਾਂ ਸਾਡੇ ਉੱਥੇ ਮਿਲਦੀ ਹੈ ਬਾਈ ਜੀ, ਭਾਵੇਂ ਬੋਤਲ ਪੀ ਜਾਓ, ਸਵੇਰ ਤੱਕ ਤੁਹਾਡਾ ਐਂ, ਐਂ ਮਤਲਬ ਲਾਈਟ ਉੱਠਦੇ ਹੋ, ਹੈ ਨਾ।
ਬੈਠੇ ਬੈਠੇ ਲਾਹ ਤੇ ਥੱਲੇ।
ਲਵੇ ਹਾਂ, ਕਹਿੰਦਾ ਵੀ ਸਾਨੂੰ ਐਂ ਸੀ ਵੀ ਹੁਣ ਇਹ ਤਾਂ ਕਹਿੰਦਾ ਬਹੁਤ ਸਿਰ ਫੜਦੀ ਆ, ਸਾਨੂੰ ਐਂ ਸੀ ਹੁਣ ਤਾਂ ਨਹੀਂ ਪੀਂਦਾ ਇਹ।
ਅੱਛਾ। ਉਹਨੇ ਪੀਤੀ ਪੂਤੀ ਕਿ ਨਹੀਂ?
ਨਾ ਨਾ, ਸੁਣੋ ਤਾਂ ਸਹੀ, ਅਰੇ ਸੁਣੋ ਤਾਂ ਸਹੀ।
ਹੂੰ।
ਉਹ
ਅੱਛਾ।
ਉਹਦੀ ਪੌਣੀ ਬੋਤਲ ਪੀ ਗਿਆ ਸੀ ਭਾਈ ਸਾਡੇ ਬੈ- ਬੈਠੇ ਬੈਠੇ, ਮਤਲਬ ਐਂ ਹੌਲੀ ਹੌਲੀ ਲੱਗੇ ਹੋਏ।
ਲੱਗੀ ਹੋਈ ਸੀ ਜਿਹੜੀ।
ਹਾਂ, ਸਵੇਰ ਨਾਲ ਫਿਸ਼ ਆ ਗਈ ਉਹਨਾਂ ਨਾਲ, ਬਈ ਜੀ ਇਹ ਫਿਸ਼ ਤਾਂ ਨਾ ਇਹਦਾ ਬਾਸਾ ਫਿਸ਼ ਆ, ਪਤਾ ਨਹੀਂ ਕਿਹੜੀ ਸੀਗੀ, ਹੈ ਨਾ, ਇਹਦੇ ਨਾਲ ਉਹ ਲੱਗੀ ਫਾਰਮੂਲਾ ਲੱਗੀ ਹੁੰਦੀ ਹੈ ਜਿਹਦੇ ਜਿਹੜੇ ਮੁ- ਜਿਹੜੀ ਡੈੱਡ ਬੋਡੀ ਤੇ ਲਾਉਂਦੇ ਆ ਤਾਂ ਕੈਂਸਰ ਹੋ ਜਾਂਦਾ। ਸਾਨੂੰ ਐ ਜੀ ਫਿਸ਼ ਤਾਂ ਨਹੀਂ ਖਾਂਦਾ ਹੁਣ।
ਹਾਂਜੀ।
ਮੇਰੇ ਖਿਆਲ ਅੱਧਾ ਪੌਣਾ ਕਿਲੋ ਫਿਸ਼ ਦੇੜ ਗਿਆ ਹੋਣਾ ਜੀ।
ਅੱਛਾ।
ਫਿਰ ਜਾ ਕੇ ਜੀ ਉਹ ਸ਼ੋਰ ਬਹੁਤ ਆ ਕਹਿੰਦਾ ਇੱਥੇ ਯਾਰ, ਠਾ ਠਾ ਕਹਿੰਦਾ ਇੱਦਾਂ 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 ਪਰਦੇ ਪੜ ਜਾਂਦੇ ਜੀ ਇੱਥੇ ਸਾਡੇ ਨਹੀਂ, ਕਹਿੰਦਾ ਉੱਥੇ ਹਾਰਨ ਵੀ ਵੱਜਦਾ ਉੱਥੇ।
ਹੂੰ।
ਤੇ ਆਪ ਜਾ ਕੇ ਆਰਕੈਸਟਰੇ ਨਾਲ ਕੇ ਨੱਚ ਕੇ ਗੇੜਾ ਵੀ ਦੇ ਆਇਆ।
ਅੱਛਾ।
ਸਾਨੂੰ ਐ ਸੀ ਵੀ ਸ਼ੋਰ ਆ ਹੁਣ ਤਾਂ ਬਾਹਰ ਨਿਕਲੂਗਾ ਇੱਥੋਂ ਨਾ।
ਬਾਹਰ ਨਿਕਲ, ਹਾਂ।
ਨਾ ਜੀ ਨਾ, ਜਾ ਕੇ ਉੱਥੇ ਜੀ ਪੂਰਾ ਅੱਧਾ ਘੰਟਾ ਨੱਚ ਕੇ ਆ ਗਿਆ। ਫਿਰ ਜਾਂਦਾ ਹੋਇਆ ਕੀ ਕੀਤਾ, ਬੜਾ ਮਤਲਬ ਸ਼ਾਤਰ ਬੰਦਾ ਸੀ ਉਹ, ਪੈਗ ਨਾ ਦਾ ਐਂ ਪਿਆ ਉਹਦਾ ਇੰਨਾ ਕੁ ਵਿੱਚ ਤੇ ਉਹਦੇ ਚ ਅੰਗੂਰ ਪਾ ਕੇ ਜਾਂਦਾ ਹੋਇਆ।
ਹੂੰ। ਹਾਂਜੀ। ਕਿਉਂ?
ਗੱਲ ਤਾਂ ਸੁਣੋ।
ਅੱਛਾ।
ਜਦੋਂ ਵਾਪਸ ਆਇਆ ਮੈਂ ਕਿਹਾ ਕੀ ਕਹਿੰਦਾ ਬਈ ਜੀ ਇੱਕ ਤਾਂ ਐਂ ਹੈ ਵੀ ਮੇਰੇ ਇਹ ਪੈਗ 'ਚ ਅੰਗੂਰ ਪਿਆ, ਇਹਨੂੰ ਚੱਕਦਾ ਕੋਈ ਨਹੀਂ ਵੀ ਇਹ ਵੀ ਸਮਾਨ ਪਿਆ ਵਾ ਤੇ ਇੱਥੇ ਨਾ ਪੈਗ 'ਚ।
ਹਾਂ ਹਾਂ।
ਦੂਜਾ ਕਹਿੰਦਾ ਮੈਨੂੰ ਪਤਾ ਲੱਗ ਜਾਂਦਾ ਮੇਰਾ ਹੀ ਪੈਗ, ਨਿਸ਼ਾਨੀ ਪਾ ਕੇ ਗਿਆ ਨਾ।
ਅੱਛਾ।
ਤੇ ਫਿਰ ਜਦੋਂ ਸ਼ਗਨ ਦੀ ਵਾਰੀ ਆਈ, ਲੈ ਕਹਿੰਦਾ ਯਾਰ ਕੈਨੇਡਾ ਤੋਂ ਚੱਲ ਕੇ ਆ ਗਏ, ਨਹੀਂ ਥੋੜੀ ਗੱਲ ਹੈ, ਸਾਡੇ ਸ਼ਗਨ ਨਾਲ ਕੀ ਡਾਕਟਰ ਸਾਹਿਬ ਨੇ ਪਲਾਟ ਲੈ ਲੈਣਾ ਕਹਿੰਦਾ ਇੰਨਾ।
ਹਾਂਜੀ। ਬੰਦੇ ਨੇ ਸਿਰੇ ਲਾਤਾ।
ਅੱਛਾ, ਮਤਲਬ ਉਹ ਬੰਦਾ ਪੰਦਰਾਂ ਵੀਹ ਹਜ਼ਾਰ ਦਾ ਰਾਸ਼ਨ ਖਾ ਕੇ ਹੂੰ ਜਾਣ ਲੱਗਿਆ ਪਤਾ ਕੀ ਕਹਿੰਦਾ?
ਹਾਂ। ਹਾਂ।
ਕਹਿੰਦਾ ਬਈ ਜੀ ਵੈਸੇ ਗੱਲ ਇੱਕ ਹੈ, ਇੰਡੀਆ 'ਚ ਨਾ ਵਿਆਹਾਂ 'ਚ ਫਜ਼ੂਲ ਖਰਚੀ ਬਹੁਤ ਹੁੰਦੀ ਹੈ, ਕਹਿੰਦਾ ਵੀ ਇਹ ਹੋਣੀ ਨਹੀਂ ਚਾਹੀਦੀ, ਕਹਿੰਦਾ ਇੰਨੀ।
ਕਹਿੰਦੇ ਤੇਰੇ ਵਰਗਾ ਸੌ ਗੈਸਟ ਆ ਗਿਆ ਨਾ।
<laughs>